ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਇੱਥੇ ਹੋ ਗਿਆ ਸੀਗਾ ਟਾਈਮ, ਤਕਰੀਬਨ ਚਾਰ ਦਾ ਟਾਈਮ ਹੋ ਗਿਆ ਸੀਗਾ। ਬੱਚੇ ਆ ਗਏ ਸੀ ਸਕੂਲੋਂ ਅਤੇ ਰੋਟੀ ਪਾਣੀ ਖਾਣ ਤੋਂ ਬਾਅਦ ਥੋੜ੍ਹਾ ਟਾਈਮ ਰੈਸਟ ਕੀਤੀ ਅਤੇ ਹੁਣ ਆਪਦਾ ਲੱਗੇ ਹੋਏ ਸੀਗੇ ਸਟੱਡੀ ਕਰਨ। ਅਤੇ ਮੈਂ ਲੱਗੀ ਸੀ ਆਪਣਾ ਸਿਲਾਈ ਦਾ ਕੰਮ ਕਰਨ। ਮੈਂ ਕਿਹਾ ਹਲੇ ਚਲੋ ਸ਼ਾਮ ਦੇ ਕੰਮ 'ਚ ਥੋੜ੍ਹਾ ਟਾਈਮ ਆ ਅਤੇ ਆਪਾਂ ਆਪਣਾ ਸਿਲਾਈ ਦਾ ਕੰਮ ਕਰ ਲਈਏ, ਕਿਉਂਕਿ ਕਈ ਦਿਨਾਂ ਤੋਂ ਮੇਰੇ ਤੋਂ ਮਸ਼ੀਨ
ਹੈਗੀ ਨਾ ਇੱਕ ਮੁੰਡਾ ਕੋਲੇ।
ਨਹੀਂ ਦੇ
'ਤੇ ਨਹੀਂ ਸੀ ਲੱਗਿਆ ਗਿਆ।
ਇਹ ਦਿਮਾਗ ਵਾਲਾ ਖਾ ਗਈ ਇੱਥੇ ਹੀ ਸੁੱਟ ਥੋੜੀ ਮੇਰੀ। ਤੇ ਮੈਮ ਤੈਨੂੰ ਕਿਵੇਂ ਬੁਲਾਉਂਦੇ ਹੁੰਦੇ ਆ?
ਓਏ, ਦੱਸਾਂ ਤੈਨੂੰ ਕੋਈ ਖੜੀਆਂ
ਪਿੱਛੇ ਹੋ ਜਾ, ਪਿੱਛੇ ਪਿੱਛੇ।
ਬਸ ਬਣਾਈ ਚੱਲ ਇੱਧਰ, ਮੇਰੀ ਬਣਾਈ ਚੱਲ ਇੱਧਰ।
ਦੇਖ, ਜਿਵੇਂ ਮੈਮ ਨੇ ਲਾਈਆਂ ਨੇ, ਮੈਮ ਨੇ ਤਾਂ ਇੱਥੇ ਨੀ ਲਾਈ ਨਾ, ਇੱਥੇ ਨਾ ਲਾਈ, ਇੱਥੇ ਵੀ ਨਾ ਲਾਈ, ਇੱਥੇ ਨਾ, ਇੱਥੇ ਨਾ ਵੀ ਨਾ ਲਾਈ, ਸਾਰੇ ਕਿਤੇ।
ਇੱਥੇ ਵੀ ਨਹੀਂ ਲਾਈ, ਇੱਥੇ ਵੀ ਨਹੀਂ ਲਾਈ।
ਚਲੋ ਕੋਈ ਨਾ, ਫਿਰ ਮੈਂ ਹੁਣ ਇਹਦੇ ਵਿੱਚ ਕਰ ਲਈ।
ਅੱਛਾ, ਦਰਬਾਰੀ ਕਿੱਧਰ ਚੱਲ ਪਿੱਛੇ।
ਮਾਂ ਕਰਨਾ ਤੇ ਆਹ ਇਹ ਨਹੀਂ ਕਰਨਾ।
ਹੂੰ।
ਗਲਤ ਨਾ ਖਾ ਲਈ ਤੇ।
ਹੈਲੋ ਨੂਰ, ਨੂਰ ਹਾਏ, ਇੱਧਰ ਬੋਲੋ। ਹਾਂਜੀ, ਇੱਥੇ ਮੈਂ ਲੱਗੀ ਸੀਗੀ ਸਿਲਾਈ ਕਰਨ। ਮਸ਼ੀਨ ਮੈਂ ਆਪਣੀ ਹੁਣ ਅੰਦਰ ਹੀ ਰੱਖੀ ਹੋਈ ਹੈ, ਕਿਉਂਕਿ ਨਾ ਬਾਹਰ ਬਹੁਤ ਜ਼ਿਆਦਾ ਗਰਮੀ ਹੁੰਦੀ, ਸੇਕ ਮਾਰਦਾ ਸ਼ੈੱਡ ਪਾਏ ਹੋਏ ਕਰਕੇ ਆਪਣੇ। ਅਤੇ ਬਸ ਮੈਂ ਰੂਮ 'ਚ ਹੀ ਅੰਦਰ ਰੱਖ ਲੈਂਦੀ ਮਸ਼ੀਨ। ਕੂਲਰ ਆਪਾਂ ਇੱਧਰ ਨੂੰ ਘੁਮਾ ਲੈਂਦੇ, ਕਈ ਵਾਰ ਲੋੜ ਹੋਵੇ ਤਾਂ ਆਪਾਂ ਚਲਾ ਲੈਂਦੇ, ਨਹੀਂ ਫਿਰ ਆਪਣਾ ਬੰਦ ਕਰ ਦਿੰਦੇ ਹਾਂ। ਅਤੇ ਇੱਥੇ ਬਸ ਬੱਚੇ ਮੇਰੇ ਕੋਲ ਬਹਿ ਕੇ ਆਪਣਾ ਕਰ ਰਹੇ ਸੀ ਸਟੱਡੀ। ਨੂਰ ਨਾਲ ਨਾਲ ਖੇਡ ਵੀ ਰਹੀ ਸੀ, ਸਟੱਡੀ ਵੀ ਕਰ ਰਹੀ ਸੀ, ਦੋਨੇ ਕੰਮ ਇਹਦੇ ਇਕੱਠੇ ਹੋ ਰਹੇ ਸੀਗੇ। ਅਤੇ ਇਹ ਨਾ ਸ਼ਰਟ ਕਈ ਦਿਨਾਂ ਤੋਂ ਸਿਲਾਈ ਕਰਕੇ ਰੱਖੀ ਪਈ ਸੀਗੀ, ਵਿੱਚ ਦੀ ਨੂਰ ਬਿਮਾਰ ਹੋ ਗਈ, ਉਹਦੇ ਕਰਕੇ ਬਸ ਅੱਧ 'ਚ ਹੀ ਰਹੀ ਪਈ ਸੀਗੀ। ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਸਵਾ ਸੱਤ ਹੋ ਗਏ ਤੇ ਮੈਂ ਬਸ ਕਿਚਨ ਦਾ ਸਾਰਾ ਕੰਮ ਹੋ ਗਿਆ, ਰੋਟੀ ਰਹਿ ਗਈ ਮੇਰੀ ਇਕੱਲੀ ਬਣਾ ਲਈ। ਸਬਜ਼ੀ ਆਪਾਂ ਨੇ ਬਣਾਤੀ ਆ ਤੇ ਸਬਜ਼ੀ ਬਣਾ ਲਈ ਤੇ ਆਪਾਂ ਨੇ ਆਟਾ ਵਗੈਰਾ ਗੁੰਨ ਕੇ ਰੱਖ ਲਿਆ ਤੇ ਰੋਟੀ ਰਹਿ ਗਈ ਹਲੇ। ਦੇਖੋ, ਸਬਜ਼ੀ ਆਪਣੀ ਬਣ ਗਈ ਤੇ ਆਟਾ ਵੀ ਆਪਾਂ ਨੇ ਇੱਧਰ ਗੁੰਨ ਕੇ ਰੱਖ ਲਿਆ ਤੇ ਆਪਣੇ ਬਰਤਨ ਵਗੈਰਾ ਵੀ ਵਾਸ਼ ਕੀਤੇ ਪਏ ਨੇ। ਤੇ ਹੁਣ ਬਸ ਰੋਟੀ ਰਹਿ ਗਈ, ਆਪਾਂ ਉਹ ਠਹਿਰ ਕੇ ਬਣਾਉਣੇ ਆ ਥੋੜ੍ਹਾ ਜਿਹਾ। ਸਿੰਕ ਵਗੈਰਾ ਵੀ ਆਪਣਾ ਬਿਲਕੁਲ ਖਾਲੀ ਆ ਭਾਂਡਿਆਂ ਨਾਲ। ਇਹਦੇ ਦੇਖੋ, ਨੂਰ ਦੇ ਕੰਮ ਮੇਰਾ ਅੱਡਾ ਲਈ ਫਿਰਦੀ ਹੈ, ਇਹ ਆਹ ਕੰਮ ਕਰਦੀ ਆ।
ਵਾਹ
ਇੱਧਰ ਬੇਟੀਆਂ ਆਪਦੀਆਂ ਪੜ੍ਹਨ ਲੱਗੀਆਂ ਹੋਈਆਂ ਨੇ।
ਪਾਈ
ਤੇ ਮੈਂ ਤੁਹਾਨੂੰ ਬਾਹਰਲਾ ਮੌਸਮ ਦਿਖਾਵਾਂ, ਇੰਨਾ ਸੋਹਣਾ ਹੋ ਰਿਹਾ। ਤੇ ਗਰਮੀ ਸੱਚੀ ਅੱਜ ਬਹੁਤ ਜ਼ਿਆਦਾ ਹੋਈ ਪਈ।
ਪੌੜੀ ਆ ਬਾਈ, ਪੌੜੀ ਆ।
ਸਾਈਡ ਤੇ ਹੋ ਜਾ ਪੁੱਤ, ਸਾਈਡ ਤੇ ਹੋ ਜਾ, ਮੈਨੂੰ ਪਤਾ ਵਾ।
ਹਾਂ, ਓਈ ਓਈ ਓਏ ਮੰਮਾ।
ਤੇ ਬਸ ਰੋਟੀ ਆਪਾਂ ਠਹਿਰ ਕੇ ਬਣਾਵਾਂਗੇ ਥੋੜ੍ਹਾ ਜਿਹਾ ਟਾਈਮ।
ਬਾਏ ਬਾਈ।
ਤੇ ਬੱਚਿਆਂ ਨੇ ਵਰਦੀ ਵਗੈਰਾ ਆਪਦੀ ਅੰਦਰ ਚੱਕ ਲਈ, ਕੁਛ ਮੇਰੇ ਕੱਪੜੇ ਤੈਅ ਕਰਨ ਵਾਲੇ ਰਹਿ ਗਏ। ਮੈਂ ਬਹੁਤ ਕੱਪੜੇ ਤੈਅ ਕੀਤੇ ਨੇ, ਤੁਸੀਂ ਪਹਿਲਾਂ ਵਲੋਗ ਦੇਖਿਆ, ਤੇ ਬਹੁਤ ਸਾਰੇ ਕੱਪੜੇ ਸੀ ਜਿਹੜੇ ਮੇਰੇ ਤੈਅ ਕਰਨ ਵਾਲੇ, ਸਾਰਾ ਸੱਚੀ ਖਲਾਰਾ ਜਿਹਾ ਸਾਂਭਿਆ।
ਓਏ ਅਗਲੀ
ਤੇ ਹੁਣ ਇੱਧਰ ਮੇਰੇ ਸੂਟ ਸਫਾਈ ਕਰਨ ਵਾਲੇ ਪਏ ਨੇ। ਦੇਖੋ, ਮੇਰਾ ਸੂਟ ਇੱਥੇ ਹੀ ਪਿਆ, ਕਮੀਜ਼ ਮੇਰਾ ਕਰਿਆ ਪਿਆ, ਥੋੜ੍ਹਾ ਜਿਹਾ ਰਹਿੰਦਾ ਬਸ, ਵੀ ਜਿਵੇਂ ਤਰਪਾਈ ਵਗੈਰਾ ਕਹਿ ਦਈਏ, ਉੱਥੇ ਪਿਆ ਮੇਰਾ।
ਮਾਰ
ਕੀ ਲੈਣਾ ਤੈਨੇ ਫੋਨ?
ਮਾਰ ਮਾਰ ਮੈਂ ਦੇ
ਸਾਰਾ ਦਿਨ ਫੋਨ। ਦੇਖਿਆ ਨੀ ਗੁੱਤਾਂ? ਦੇਖੋ ਜੀ, ਨੂਰ ਦੀਆਂ ਗੁੱਤਾਂ ਨਿੱਕੀਆਂ ਨਿੱਕੀਆਂ ਜਿਹੀਆਂ।
ਦੇ ਦੇ ਮਾਰ ਮੰਮਾ ਮੰਮਾ ਜੀ।
ਸਕਦੇ ਹਾਂ ਨੂਰ ਨੂੰ ਫੋਨ ਦੇਈਏ ਕਿ ਨਾ? ਤੁਸੀਂ ਦੱਸਿਓ ਕਮੈਂਟ ਕਰਕੇ, ਦੇਣਾ ਚਾਹੀਦਾ ਕਿ ਨਹੀਂ? ਦੱਸੋ, ਦੇਣਾ ਚਾਹੀਦਾ ਤੈਨੂੰ ਫੋਨ? ਦੇਣਾ ਚਾਹੀਦਾ? ਹੂੰ ਕਹਿੰਦੇ ਹੂੰ ਦੇਣਾ ਚਾਹੀਦਾ। ਤੁਸੀਂ ਦੱਸੋ ਜੀ, ਦੇਣਾ ਚਾਹੀਦਾ ਨੂਰ ਨੂੰ ਫੋਨ ਕਿ ਨਹੀਂ? ਕਹਿੰਦੇ ਨਹੀਂ, ਦੇਣਾ ਨਹੀਂ ਚਾਹੀਦਾ ਤਾਂ ਕਹਿੰਦੇ।
ਹਾਂਜੀ, ਇੱਥੇ ਬਸ ਮੈਂ ਕਿਚਨ ਦਾ ਸਾਰਾ ਕੰਮ ਮੇਰਾ ਹੋ ਗਿਆ ਸੀ ਖਤਮ, ਆਪਾਂ ਹੋ ਗਏ ਸੀ ਫ੍ਰੀ। ਰੋਟੀ ਬੱਚਿਆਂ ਨੇ ਵੀ ਖਾ ਲਈ ਸੀ, ਪਾਪਾ ਜੀ ਨੇ ਵੀ ਖਾ ਲਈ ਸੀ। ਬਰਤਨ ਵਗੈਰਾ ਆਪਾਂ ਨੇ ਵਾਸ਼ ਕਰਤੇ ਸੀ ਜਿਹੜੇ ਸੀ ਪਹਿਲਾਂ ਵਾਲੇ। ਅਤੇ ਬਸ ਹੁਣ ਹਸਬੈਂਡ ਰਹਿ ਗਏ, ਜਦੋਂ ਇਹਨਾਂ ਦੇ ਪਾਪਾ ਆਉਣਗੇ ਅਤੇ ਉਦੋਂ ਆਪਾਂ ਰੋਟੀ ਪਾਣੀ ਖਾਵਾਂਗੇ। ਅਤੇ ਬਸ ਇੱਥੇ ਮੈਂ ਆਪਣਾ ਸਿਲਾਈ ਦੇ ਕੰਮ 'ਤੇ ਲੱਗ ਗਈ ਸੀ। ਮੈਂ ਕਿਹਾ ਜਿੰਨਾ ਟਾਈਮ ਨਹੀਂ ਆਉਂਦੇ, ਉਨਾ ਚਿਰ ਟਾਈਮ ਆਪਾਂ ਫਰੀ ਨਹੀਂ ਬਹਿੰਦੇ, ਆਪਾਂ ਆਪਣਾ ਕੰਮ ਕਰ ਲੈਂਦੇ ਹਾਂ। ਅਤੇ ਬੱਚੇ ਕੋਲ ਬੈਠੇ ਮੇਰੇ ਸਟੱਡੀ ਕਰ ਰਹੇ ਸੀ ਅਤੇ ਨੂਰ ਆਪਣੀ ਇੱਥੇ ਸੋ ਗਈ ਸੀ। ਉਹ ਜਲਦੀ ਸੋ ਜਾਂਦੀ ਕਿਉਂਕਿ ਉਹ ਦਿਨੇ ਨਹੀਂ ਸੌਂਦੀ, ਇਸ ਕਰਕੇ। ਅਤੇ ਉਹ ਆਪਦਾ ਸੋ ਗਈ ਸੀ। ਅਤੇ ਬਸ ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਜਿੰਨਾ ਟਾਈਮ ਨਹੀਂ ਆਉਂਦੀ, ਮੈਂ ਬੋਟਮ ਲੱਗੀ ਹੋਈ ਸੀਗੀ ਇਹ ਸਿਲਾਈ ਕਰਨ। ਮੈਂ ਕਿਹਾ ਚਲੋ ਜਿੰਨੀ ਕੁ ਵੀ ਹੋਊਗੀ ਹੈ ਨਾ, ਉਨੀ ਕੁ ਆਪਾਂ ਕਰ ਲਾਂਗੇ ਅਤੇ ਬਾਕੀ ਆਪਣੀ ਦਿਨੇ ਹੋ ਜਾਊਗੀ, ਕਿਉਂਕਿ ਫਰੀ ਬੈਠਣਾ ਮੈਨੂੰ ਪਸੰਦ ਨਹੀਂ।
ਚਲੋ ਜੀ, ਹਾਂਜੀ, ਰਾਤ ਦੇ ਵੱਜ ਗਏ ਸਾਢੇ ਨੌ, ਮੈਂ ਲੱਗੀ ਹੋਈ ਹਾਂ ਸਿਲਾਈ ਕਰਨ ਤੇ ਹਸਬੈਂਡ ਹਲੇ ਆਏ ਨਹੀਂ, ਇਹਨਾਂ ਦੇ ਪਾਪਾ ਹਲੇ ਆਏ ਨਹੀਂ ਸ਼ੌਪ ਤੋਂ। ਨੂਰ ਆਪਣੀ ਸੌਂ ਗਈ ਆ ਤੇ ਮੈਂ ਕਿਹਾ ਚਲੋ ਫ੍ਰੀ ਕਾਹਨੂੰ ਬੈਠਣਾ ਹੈ, ਤੇ ਆਪਾਂ ਇਹਨੇ ਸੂਟ ਦੀ ਸਿਲਾਈ ਕਰ ਲੈਂਦੇ ਹੈਗੇ। ਤੇ ਪਹਿਲਾਂ ਮੈਂ ਲਾਈਵ ਦੇਖ ਰਹੀ ਸੀ ਕਿਸੇ ਭੈਣ ਦਾ, ਤੇ ਲਾਈਵ ਦੇਖਦੀ ਦੇਖਦੀ ਨਾਲ ਫਿਰ ਮੈਂ ਸਿਲਾਈ ਕਰਨ ਲੱਗ ਗਈ ਸੀਗੀ। ਤੇ ਮੈਂ ਕਿਹਾ ਚਲੋ ਹਨਾ, ਜਿੰਨੇ ਕੁ ਟਾਈਮ ਦਾ ਆਪਾਂ ਫਾਇਦਾ ਲਈਏ, ਜਿੰਨਾ ਟਾਈਮ ਆਉਂਦੇ ਨਹੀਂ ਉਨਾ ਚਿਰ ਆਪਾਂ ਵਿਹਲੇ ਬੈਠਣ ਦੀ ਬਜਾਏ ਨਾਲ ਕੰਮ ਹੀ ਕਰ ਲਈਏ।
ਹਾਂਜੀ, ਇੱਥੇ ਆ ਗਏ ਸੀ ਇਹਨਾਂ ਦੇ ਪਾਪਾ ਅਤੇ ਉਹ ਆਉਂਦੇ ਹੋਏ ਲੈ ਕੇ ਆਏ ਸੀ ਚਿੱਬੜ। ਉਹਨਾਂ ਨੂੰ ਨਾ ਚਟਨੀ ਕੋਈ ਵੀ ਹੋਵੇ ਬਹੁਤ ਜ਼ਿਆਦਾ ਪਸੰਦ ਆ, ਖਾਸ ਕਰ ਚਿੱਬੜਾਂ ਦੀ ਉਹਨਾਂ ਦੀ ਫੇਵਰਟ ਚਟਨੀ ਹੈਗੀ। ਅਤੇ ਆਉਣ ਸਾਰ ਹੀ ਕਹਿੰਦੇ ਵੀ ਨਾ ਪਹਿਲਾਂ ਚਟਨੀ ਕੁੱਟ ਲਓ ਪਹਿਲਾਂ। ਹਨੇਰਾ ਬਹੁਤ ਹੋਇਆ ਪਿਆ ਸੀ, ਤਕਰੀਬਨ ਇੱਥੇ ਦਸ ਸਾਢੇ ਦਸ ਦਾ ਟਾਈਮ ਹੋ ਗਿਆ ਸੀਗਾ। ਅਤੇ ਫਿਰ ਜਦੋਂ ਲੈ ਕੇ ਆਏ ਸੀ, ਜਦੋਂ ਉਹਨਾਂ ਦਾ ਦਿਲ ਕਰਦਾ ਹੋਵੇ ਫਿਰ ਉਹ ਟਾਈਮ ਵਗੈਰਾ ਨਹੀਂ ਦੇਖਦੇ ਹੁੰਦੇ।
ਅਤੇ ਬਸ ਇੱਥੇ ਮੈਂ ਚਿੱਬੜ ਲੱਗੀ ਹੋਈ ਸੀ ਕੱਟਣ। ਨਾਲ ਨਾਲ ਤੁਹਾਨੂੰ ਅੱਜ ਮੈਂ ਰੈਸਪੀ ਦੱਸੂਗੀ ਵੀ ਕਿੱਦਾਂ ਅਸੀਂ ਚਟਨੀ ਆ ਜਿਹੜੀ ਬਣਾਉਂਦੇ ਹੋ, ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਨਾ। ਅਤੇ ਬਸ ਇਹ ਮੈਂ ਚਾਰ ਤੋਂ ਪੰਜ ਲਏ ਸੀ ਚਿੱਬੜ ਅਤੇ ਉਹਨਾਂ ਨੂੰ ਆਪਾਂ ਨੇ ਕੱਟ ਲਿਆ ਸੀ ਛਿੱਲ ਕੇ ਉੱਪਰੋਂ। ਇੱਕ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ ਵੀ ਚਿੱਬੜ ਨਾਲ ਨਾਲ ਥੋੜ੍ਹੀ ਜਿਹੀ ਫਾੜੀ ਲੈ ਕੇ ਚੈੱਕ ਕਰਦੇ ਰਹੋ ਵੀ ਕਿਤੇ ਕੌੜਾ ਨਾ ਹੋਵੇ, ਹੈ ਨਾ। ਜੇਕਰ ਕੌੜਾ ਚਿੱਬੜ ਚਟਨੀ ਦੇ ਵਿੱਚ ਪੈ ਗਿਆ ਤਾਂ ਸਾਰੀ ਚਟਨੀ ਦਾ ਸਵਾਦ ਬੇ ਖਰਾਬ ਹੋ ਜੂਗਾ। ਅਤੇ ਨਾਲ ਹੀ ਬਸ ਇੱਥੇ ਮੈਂ ਲਈਆਂ ਸੀਗੀਆਂ ਹਰੀਆਂ ਮਿਰਚਾਂ, ਉਹਦੇ ਵਿੱਚ ਪਾ ਲਏ ਸੀ ਆਪਾਂ ਨੇ ਨਮਕ। ਆਪਾਂ ਇਹਨਾਂ ਨੂੰ ਕੁੱਟ ਲਾਂਗੇ। ਅਤੇ ਇਹ ਆਪਸ਼ਨਲ ਆ, ਜੇਕਰ ਤੁਸੀਂ ਲਾਲ ਮਿਰਚਾਂ ਪਾਉਂਦੇ ਹੋ, ਪਾਉਣਾ ਚਾਹੁੰਦੇ ਹੋ। ਕਈ ਵਾਰ ਇੱਦਾਂ ਦੀਆਂ ਲਾਲ ਮਿਰਚਾਂ ਹੁੰਦੀਆਂ ਨੇ, ਬਾਜ਼ਾਰੋਂ ਮਿਲ ਜਾਂਦੀਆਂ ਨੇ, ਉਹ ਵੀ ਆਪਾਂ ਪਾ ਸਕਦੇ ਹਾਂ ਅਤੇ ਸੁੱਕੀਆਂ ਲਾਲ ਮਿਰਚਾਂ ਵੀ ਆਪਾਂ ਪਾ ਸਕਦੇ ਹਾਂ। ਇਹ ਤੁਹਾਡਾ ਹੈ ਨਾ, ਤੁਹਾਡੀ ਚੋਇਸ ਆ ਗਈ ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋ। ਅਤੇ ਮੈਂ ਇਹਦੇ ਵਿੱਚ ਪਾਈਆਂ ਸੀ ਹਰੀਆਂ ਮਿਰਚਾਂ। ਪਾ ਕੇ ਆਪਾਂ ਐਨ ਚੰਗੀ ਤਰ੍ਹਾਂ ਨਮਕ ਪਾ ਕੇ ਇਹਨਾਂ ਨੂੰ ਪਹਿਲਾਂ ਕੁੱਟ ਲਵਾਂਗੇ ਤਾਂ ਕਿ ਜਿਹੜੇ ਬੀ ਵਗੈਰਾ ਹੁੰਦੇ ਨੇ ਬਿਲਕੁਲ ਰਗੜੀ ਜਾਣ। ਅਤੇ ਬਸ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚਿੱਬੜ। ਅਤੇ ਇਹ ਤੁਹਾਡੀ ਪਸੰਦ ਆ, ਹੈ ਨਾ, ਵੀ ਤੁਸੀਂ ਇਹਦੇ ਵਿੱਚ ਕੀ ਕੀ ਪਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ ਵਿੱਚ, ਇੱਕ ਅੱਧਾ ਪਿਆਜ਼ ਵੀ ਪੈ ਜਾਊਗਾ ਅਤੇ ਜਾਂ ਫਿਰ ਧਨੀਆ ਵਗੈਰਾ ਪਾਉਣਾ ਚਾਹੁੰਦੇ ਹੋ, ਉਹ ਵੀ ਬਹੁਤ ਟੇਸਟੀ ਲੱਗਦਾ ਇਹਦੇ ਵਿੱਚ। ਅਤੇ ਬਾਕੀ ਟਮਾਟਰ ਵਗੈਰਾ ਵੀ ਚੰਗਾ ਲੱਗਦਾ। ਟਮਾਟਰ ਦਾ ਇੱਦਾਂ ਹੋ ਜਾਂਦਾ ਵੀ ਚਿੱਬੜ ਵੀ ਖੱਟੇ ਹੁੰਦੇ ਆ, ਹੈ ਨਾ, ਟਮਾਟਰ ਵੀ ਖੱਟੇ ਹੁੰਦੇ ਆ। ਤੁਸੀਂ ਦੋਨਾਂ ਚੋਂ ਇੱਕ ਪਾ ਸਕਦੇ ਹੋ, ਬਾਕੀ ਤੁਹਾਡੀ ਚੋਇਸ ਵੀ ਹੈ ਨਾ। ਇਹ 'ਚ ਕੋਈ ਇਹ ਚੀਜ਼ ਨਹੀਂ ਹੈਗੀ ਵੀ ਇਹ ਚੀਜ਼ ਨਹੀਂ ਪੈਂਦੀ ਜਾਂ ਇਹੀ ਪੈਂਦੀ ਹੈ। ਅਤੇ ਲਓ ਜੀ, ਚਿੱਬੜ ਆਪਾਂ ਐਨ ਚੰਗੀ ਤਰ੍ਹਾਂ ਹੁਣ ਰਗੜ ਲਾਂਗੇ। ਅਤੇ ਬਸ ਇਹ ਚਟਨੀ ਦਾ ਇੱਕ ਨਿਸ਼ਾਨੀ ਹੁੰਦੀ ਹੈ ਵੀ ਜਦੋਂ ਇਹ ਬਣ ਜਾਂਦੀ ਵੀ ਜਿਹੜੇ ਇਹਦੇ ਬੀ ਨੇ ਐਨ ਚੰਗੀ ਤਰ੍ਹਾਂ ਰਗੜੀ ਜਾਣ, ਹੈ ਨਾ। ਤੁਸੀਂ ਮਿਕਸੀ ਵਗੈਰਾ ਦੇ ਵਿੱਚ ਵੀ ਰਗੜ ਲਓਗੇ, ਪਰ ਜਿਹੜਾ ਕੁੰਡੇ ਘੋਟੇ ਦਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਗਾ। ਅਤੇ ਸਾਨੂੰ ਜ਼ਿਆਦਾਤਰ ਇਹਦੀ ਚਟਨੀ, ਕੁੰਡੇ ਘੋਟੇ ਦੀ ਚਟਨੀ ਜਿਹੜੀ ਬਹੁਤ ਪਸੰਦ ਲੱਗਦੀ ਹੈਗੀ, ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਕਈ ਜਗ੍ਹਾ 'ਤੇ ਨਹੀਂ ਇਹ ਚੀਜ਼ ਖਾਂਦੇ ਹੈਗੇ, ਚਟਨੀ ਵਗੈਰਾ ਇਹਨਾਂ ਦੀ ਨਹੀਂ ਪਤਾ ਹੈਗਾ। ਬਾਕੀ ਸਾਡੇ ਇੱਧਰਲੇ ਏਰੀਏ 'ਚ ਇਹ ਚਟਨੀ ਫੇਮਸ ਆ ਗਈ। ਅਤੇ ਜਦੋਂ ਵੀ ਕੋਈ ਦਾਲ ਸਬਜ਼ੀ ਨਾ ਹੋਵੇ, ਕਿਉਂਕਿ ਜਦੋਂ ਵੀ ਦਾਲ ਸਬਜ਼ੀ ਆਪਣੇ ਘਰ ਵਿੱਚ ਨਾ ਹੋਵੇ ਤਾਂ ਚਿੱਬੜ ਆਮ ਹੀ ਹੁੰਦੇ ਨੇ ਹਰ ਇੱਕ ਖੇਤਾਂ ਦੇ ਵਿੱਚ, ਹੈ ਨਾ। ਅਤੇ ਚਿੱਬੜਾਂ ਦੀ ਚਟਨੀ ਬਹੁਤ ਟੇਸਟੀ ਲੱਗਦੀ ਹੈਗੀ। ਅਤੇ ਲਓ ਜੀ, ਚਟਨੀ ਆਪਾਂ ਐਨ ਚੰਗੀ ਤਰ੍ਹਾਂ ਰਗੜਦੀ ਹੈ। ਇਹ ਗੋਲ ਗੋਲ ਘੁਮਾ ਕੇ ਵੀ ਤੁਸੀਂ ਘੋਟੇ ਨਾਲ ਜਿਹੜੇ ਬੀ ਨੇ ਬਹੁਤ ਚੰਗੀ ਤਰ੍ਹਾਂ ਮਰ ਜਾਂਦੇ ਨੇ। ਪਹਿਲਾਂ ਤੁਸੀਂ ਇੱਦਾਂ ਰਗੜ ਲਿਓ ਅਤੇ ਫਿਰ ਗੋਲ ਗੋਲ ਇਹਨੂੰ ਘੋਟੇ ਨੂੰ ਘੁਮਾ ਕੇ ਉੱਦਾਂ ਤੁਸੀਂ ਰਗੜ ਲਿਓ।
ਲਓ ਜੀ, ਰਾਤ ਦੇ ਦਸ ਵੱਜ ਗਏ ਨੇ ਤੇ ਆਪਾਂ ਲੱਗੇ ਬਣਾਉਣ ਚਟਨੀ, ਤੇ ਮੈਨੂੰ ਲੱਗਦਾ ਰੋਟੀ ਖਾਂਦਿਆਂ ਨੂੰ ਗਿਆਰਾਂ ਗਿਆਰਾਂ ਵੱਜ ਜਾਣਗੇ। ਤੇ ਆਉਂਦੇ ਹੋਏ ਲੈ ਕੇ ਆਏ ਸੀ ਇਹਨਾਂ ਦੇ ਪਾਪਾ, ਉਹਨਾਂ ਦੀ ਫੇਵਰਟ ਚਟਨੀ ਹੈ। ਚਲੋ ਜੀ, ਆਪਾਂ ਚਟਨੀ ਚੁਟਨੀ ਬਣਾ ਲਈਏ, ਨਾਲ ਨਾਲ ਤੁਸੀਂ ਰੈਸਪੀ ਵੀ ਦੇਖਦੇ ਜਾਇਓ ਕਿ ਕਿੱਦਾਂ ਮੈਂ ਬਣਾਈ ਹੈ ਇਹ ਚਟਨੀ।
ਅਤੇ ਲਓ ਜੀ, ਬਸ ਚਟਨੀ ਆਪਣੀ ਤਿਆਰ ਆ। ਇੱਦਾਂ ਤੁਸੀਂ ਗੋਲ ਗੋਲ ਘੁਮਾ ਕੇ ਘੋਟੇ ਨੂੰ ਜਿਹੜੇ ਬੀਜ ਨੇ ਸਾਰੇ ਤੁਸੀਂ ਰਗੜ ਲਿਓ। ਜੇਕਰ ਤੁਸੀਂ ਮਿਕਸੀ ਵਗੈਰਾ 'ਚ ਰਗੜਨਾ ਚਾਹੁੰਦੇ ਹੋ, ਤੁਹਾਡੇ ਕੋਲ ਇਹ ਚੀਜ਼ ਨਹੀਂ ਜਾਂ ਤੁਸੀਂ ਨਹੀਂ ਪਸੰਦ ਕਰਦੇ, ਤਾਂ ਤੁਸੀਂ ਮਿਕਸੀ ਦੇ ਵਿੱਚ ਵੀ ਰਗੜ ਸਕਦੇ ਹੋਗੇ, ਪਰ ਜਿਹੜਾ ਅਸਲੀ ਚਟਨੀ ਦਾ ਸਵਾਦ ਆ ਉਹ ਕੁੰਡੇ ਘੋਟੇ ਨਾਲ ਹੀ ਆਉਂਦਾ ਗਾ।
ਅਤੇ ਲਓ ਜੀ, ਇਸ ਤੋਂ ਬਾਅਦ ਬਸ ਆਪਾਂ ਇਹਨੂੰ ਤੜਕਾ ਲਗਾ ਲਾਂਗੇ। ਇਹ ਤੁਹਾਡੀ ਪਸੰਦ ਆ ਵੀ ਤੁਸੀਂ ਤੜਕਾ ਲਗਾਉਣਾ ਚਾਹੁੰਦੇ ਹੋ, ਇਹ ਆਪਸ਼ਨਲ ਹੁੰਦਾ ਹੈ ਨਾ। ਅਤੇ ਅਸੀਂ ਦੇਸੀ ਘਿਓ ਦਾ ਤੜਕਾ ਇਹਨਾਂ ਦੇ ਪਾਪਾ ਪਸੰਦ ਕਰਦੇ ਨੇ, ਕਿਉਂਕਿ ਜਮਾਂ ਤਰੀ ਵਾਂਗੂ ਹੋਵੇ, ਵਿੱਚ ਘਿਓ ਇੱਦਾਂ ਜ਼ਿਆਦਾ ਪਸੰਦ ਕਰਦੇ ਨੇ ਖਾਣੀ ਚਟਨੀ। ਅਤੇ ਜਿਹੜੇ ਬ੍ਰੈਡ ਪਏ ਸੀ ਨਾ ਬੱਚਿਆਂ ਲਈ, ਪਹਿਲਾਂ ਮੈਂ ਬਣਾਈ ਸੀਗੀ ਆਈਸਕ੍ਰੀਮ ਬਣਾ ਕੇ ਹਟੀ ਸੀ, ਉਹ ਵਾਲੇ ਬ੍ਰੈਡ ਸੀਗੇ, ਮੈਂ ਕੱਟ ਕਰਕੇ ਰੱਖੇ ਸੀਗੇ ਇੱਥੇ। ਅਤੇ ਬਸ ਜਾਨੂੰ ਇਹਨਾਂ ਦੇ ਪਾਪਾ ਆ ਗਏ ਅਤੇ ਬਸ ਉਹ ਚਟਨੀ ਵਗੈਰਾ ਦੀ ਲੱਗ ਗਈ ਤਿਆਰੀ ਕਰਨ। ਅਤੇ ਲਓ ਜੀ, ਘਿਓ ਆ ਗਿਆ, ਹੋ ਗਿਆ ਆਪਣਾ ਐਨ ਚੰਗੀ ਤਰ੍ਹਾਂ ਗਰਮ ਹੋਣਾ। ਆਪਾਂ ਇਹਦੇ ਵਿੱਚ ਪਾ ਦਾਂਗੇ ਚਟਨੀ ਅਤੇ ਥੋੜ੍ਹਾ ਜਿਹਾ ਆਪਾਂ ਬਾਅਦ ਵਿੱਚ ਲਗਾ ਦਾਂਗੇ ਸੇਕ। ਐਨ ਚੰਗੀ ਤਰ੍ਹਾਂ ਆਪਾਂ ਨੂੰ ਸੇਕ ਲਵਾ ਕੇ ਇਹਨੂੰ ਤੜਕਾ ਲੱਗ ਜੂ ਇੱਕ ਤਰ੍ਹਾਂ ਦਾ ਵੀ ਆਪਣੀ ਚਟਨੀ ਜਿਹੜੀ ਤੜਕ ਲਈ। ਬਾਕੀ ਤੁਸੀਂ ਮਲਾਈ ਮੱਖਣ ਨਾਲ ਵੀ ਜਿਹੜੀ ਇਹ ਚਟਨੀ ਆ ਖਾ ਸਕਦੇ ਹੋਗੇ, ਰੋਟੀ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ, ਖਾਸ ਕਰ ਜਦੋਂ ਸਬਜ਼ੀ ਨਾ ਹੋਵੇ ਤਾਂ ਬਹੁਤ ਵਧੀਆ ਤਰੀਕਾ ਨਾਲੇ ਜਲਦੀ ਬਣ ਜਾਂਦਾ ਅਤੇ ਨਾਲੇ ਆਪਣਾ ਟੇਸਟ ਵੀ ਬਦਲ ਦਿੰਦਾ ਹੈ ਨਾ, ਖਾਸ ਕਰ ਜਦੋਂ ਦਾਲਾਂ ਸਬਜ਼ੀਆਂ ਜਿਹੀਆਂ ਤੋਂ ਜੀਅ ਨਾ ਕਰੇ ਹੈ ਨਾ ਕੋਈ ਵੀ ਦਾਲ ਸਬਜ਼ੀ ਖਾਣ ਨੂੰ। ਅਤੇ ਲਓ ਜੀ, ਚਟਨੀ ਆਪਣੀ ਤਿਆਰ ਆ, ਹੁਣ ਆਪਾਂ ਪਾਵਾਂਗੇ ਰੋਟੀ। ਸਬਜ਼ੀ ਨੂੰ ਲੱਗੀ ਪਈ ਸੀ ਭੁੱਖ, ਉਹ ਵੇਟ ਕਰ ਰਹੇ ਸੀ ਬੈਠੇ ਕਿਹੜੇ ਵੇਲੇ ਦਾ। ਅਤੇ ਉਸ ਤੋਂ ਬਾਅਦ ਬਸ ਮੈਂ ਕਰ ਰਹੀ ਸੀ ਇੱਥੇ ਦੁੱਧ ਗਰਮ ਬੱਚਿਆਂ ਦੇ ਲਈ ਪੀਣ ਨੂੰ। ਅਤੇ ਬੱਚਿਆਂ ਨੂੰ ਆਦਤ ਹੀ ਹੈ ਕਿ ਦੁੱਧ ਪੀਤੇ ਤੋਂ ਬਿਨਾਂ ਉਹ ਨਹੀਂ ਪੈਂਦੇ ਹੈਗੇ ਸ਼ਾਮ ਨੂੰ। ਅਤੇ ਬਸ ਉਹ ਕਰ ਰਹੇ ਸੀ ਵੇਟ। ਨੂਰ ਆਪਣੀ ਸੌ ਗਈ ਸੀ ਪਹਿਲਾਂ। ਮੈਂ ਤੁਹਾਨੂੰ ਨਾ ਨੂਰ ਦੀ, ਨਹੀਂ ਸੋਰੀ, ਦੁੱਧ ਨਹੀਂ ਸੀ ਗਰਮ ਕਰ ਰਹੀ, ਮੈਂ ਇੱਥੇ ਆਈਸਕ੍ਰੀਮ ਬਣਾ ਰਹੀ ਸੀ। ਹਾਂਜੀ ਹਾਂ, ਉਹ ਮੈਂ ਕੀਤਾ ਸੀਗਾ ਬੈਟਰ ਤਿਆਰ, ਅਤੇ ਜਿਹੜਾ ਆਪਣੇ ਬ੍ਰੈਡ ਵਗੈਰਾ ਹੁੰਦੇ ਨੇ ਹੈ ਨਾ, ਉਹਨਾਂ ਦਾ ਬੈਟਰ ਤਿਆਰ ਕੀਤਾ ਸੀਗਾ।
ਜਮਾ ਬਾਅਦ ਚ।
ਠੰਡਾ ਕਰਕੇ, ਹਾਂ।
ਲਓ ਜੀ, ਗੈਸ ਚਲਾ ਕੇ ਆਪਾਂ ਦੁੱਧ ਰੱਖਦਾਂਗੇ ਗਰਮ ਹੋਣਾ।
ਪਹਿਲਾਂ ਕਾਸਟਰਡ ਪਾ ਕੇ ਉਹਨੂੰ ਕਾੜ ਲਿਆ।
ਇਹਦੀ ਰੈਸਪੀ ਮੈਂ ਤੁਹਾਨੂੰ ਅਗਲੀ
ਚੱਲ ਵੀ ਥੱਲੇ
ਉਹਦੇ ਵਿੱਚ ਹੋਰ ਪਾ।
ਵੀਡੀਓ 'ਚ ਸ਼ੇਅਰ ਕਰੂੰਗੀ। ਅਤੇ ਨੂਰ ਦੀ ਦੇਖੋ ਇੱਧਰ ਹਰਕਤ, ਨੂਰ ਨਾ ਸੋ ਰਹੀ ਸੀ ਅਤੇ ਇਹਨਾਂ ਦੇ ਪਾਪਾ ਨੇ ਇੱਕ ਵਾਰੀ ਜਗਾ ਕੇ ਉਹਨੂੰ ਕਹਿ ਤਾ, ਕਹਿੰਦੇ ਮੈਂ ਵੀ ਸੇਬ ਲੈ ਕੇ ਆਇਆ। ਇਹਨੇ ਸੇਬ ਨਾ ਸਪੈਸ਼ਲ ਫੋਨ ਕਰਕੇ ਮੰਗਵਾਏ ਸੀ। ਅਤੇ ਹੁਣ ਨਾ ਇਹ ਆਦ ਸੁੱਤੀ ਹੋਈ ਬੈਠੀ ਸੀ। ਪਹਿਲਾਂ ਤਾਂ ਇੱਕ ਵਾਰੀ ਇਹਨੇ ਬੈਠ ਕੇ ਚੱਕ ਲਿਆ ਫੜੀਆਂ ਅਤੇ ਹੁਣ ਨਾ ਉਹ ਪੈ ਗਈ, ਪਈ ਪਈ ਸੇਬ ਖਾ ਰਹੀ ਹੈ ਦੇਖੋ। ਅਤੇ ਨਾਲੇ ਪਲੇਟ ਨਹੀਂ ਦੇਣ ਦਿੰਦੀ ਕਿਸੇ ਨੂੰ, ਉੱਪਰ ਉਹਨੇ ਗੋਡਾ ਰੱਖ ਛੱਡਿਆ ਵੀ ਕੋਈ ਮੇਰੀ ਪਲੇਟ ਨਾ ਲੈ ਜੇ ਚੱਕ ਕੇ। ਅਤੇ ਲਓ ਜੀ, ਆਪਾਂ ਬਸ ਇੱਥੇ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਐਂਡ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ।